ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਵੀ ਆਪਾਂ ਸਿਮਰਨ ਕਰਦੇ ਆ, ਨਾਮ ਜਪਦੇ ਆ ਜਾਂ ਕੋਈ ਵੀ ਕੰਮ ਕਰਦੇ ਆ ਨਾ, ਉਹ ਹਰ ਇੱਕ ਕੰਮ ਦੇ ਵਿੱਚ ਆਪਦੇ ਆਪ ਨਾਲ ਇਮਾਨਦਾਰੀ ਵਰਤਣੀ ਬਹੁਤ ਜ਼ਰੂਰੀ ਹੈ। ਇਮਾਨਦਾਰੀ ਕਿਵੇਂ? ਜਿਵੇਂ ਸਿਮਰਨ ਕਰਦੇ ਆ, ਉਹਦੇ ਵਿੱਚ ਅਣਗਹਿਲੀ, ਆਲਸ ਕਰਨਾ ਵੀ ਚਲੋ ਫੇਰ ਕਰ ਲਾਂਗੇ, ਫੇਰ ਕਰ ਲਾਂਗੇ, ਇਹ ਹੁੰਦੀ ਹੈ ਸੰਗਤ ਜੀ ਇਮਾਨਦਾਰੀ ਤੋਂ ਦੂਰ ਜਾਣਾ, ਲੇਟ ਕਰਨਾ ਕੰਮ ਨੂੰ, ਬਹੁਤਾ ਜ਼ਰੂਰੀ ਨਾ ਸਮਝਣਾ। ਇਸ ਹਰ ਇੱਕ ਕੰਮ ਦੇ ਵਿੱਚ ਜਨੂੰਨ ਹੋਣਾ ਹੋਣਾ ਜ਼ਰੂਰੀ ਹੈ। ਸੋ ਆਪਾਂ ਵਿਚਾਰ ਕਰਦੇ ਹਾਂ, ਸੰਗਤ ਬਹੁਤ ਜ਼ਿਆਦਾ ਕਰਦੀ ਹੈ ਸਿਮਰਨ ਭਜਨ, ਸਵਾ ਸਵਾ ਲੱਖ ਪਾਠ ਵੀ ਕਰਦੀ ਹੈ ਸੰਗਤ, ਢਾਈ ਢਾਈ ਲੱਖ ਵੀ ਪਾਠ ਕਰ ਲਿਆ, ਬਹੁਤ ਬਹੁਤ ਸੁਖਮਨੀ ਸਾਹਿਬ ਦੇ ਪਾਠ ਵੀ ਕਰਦੀ ਹੈ, ਜਪਜੀ ਸਾਹਿਬ ਦੇ ਪਾਠ ਵੀ ਕਰਦੀ ਹੈ। ਪਰ ਕਈ ਨਿਰਾਸ਼ ਹੋ ਜਾਂਦੇ ਨੇ ਵੀ ਸਿਮਰਨ ਕੀਤਾ ਹੈ ਪਰ ਕੋਈ ਇਹਨਾਂ ਗੱਲ ਨਹੀਂ ਬਣੀ। ਸੰਗਤ ਜੀ, ਉਹ ਆਪਾਂ ਪਤਾ ਕੀ ਹੈ, ਵੀਡੀਓਜ਼ ਦੇ ਵਿੱਚ, ਕਥਾ ਦੇ ਵਿੱਚ ਬਹੁਤ ਕੁਛ ਜਾਂ ਗ੍ਰੰਥਾਂ ਕਿਤਾਬਾਂ ਦੇ ਵਿੱਚ ਪੜ੍ਹ ਲੈਂਦੇ ਆ ਵੀ ਫਲਾਣੇ ਮਹਾਪੁਰਸ਼ ਨੇ ਇਸ ਤਰ੍ਹਾਂ ਕੀਤਾ, ਫਲਾਣੇ ਨੇ ਇਸ ਤਰ੍ਹਾਂ ਕੀਤਾ। ਉਹ ਜਿਹੜਾ ਮਹਾਪੁਰਸ਼ ਆ ਸੰਤਾਂ ਬਾਰੇ ਲਿਖਿਆ ਹੁੰਦਾ ਨਾ, ਹੁੰਦਾ ਤਾਂ ਉਹ ਸੱਚ ਹੀ ਹੈ, ਪਰ ਜਿਹੜਾ ਉਹਨੂੰ ਬਿਆਨ ਕਰਦਾ ਉਹਦੀ ਅਵਸਥਾ ਉਨੀ ਉੱਚੀ ਨਹੀਂ ਹੁੰਦੀ ਹੈਗੀ। ਜਿਵੇਂ ਆਪਾਂ ਕਹਿੰਦੇ ਆ ਮੋਟੇ ਮੋਟੀਆਂ ਜਿਹੀਆਂ ਗੱਲਾਂ ਉਹ ਲਿਖ ਦਿੰਦਾ ਹੈ, ਅੰਦਰਲੀ ਅਵਸਥਾ ਨੂੰ ਉਸੇ ਤਰ੍ਹਾਂ ਹੂਬਹੂ ਪੇਸ਼ ਕਰਨਾ ਉਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਜਿਵੇਂ ਕਿਸੇ ਮਹਾਪੁਰਸ਼ ਨੇ ਸਵਾ ਲੱਖ ਪਾਠ ਕੀਤਾ, ਸਵਾ ਲੱਖ ਪਾਠ ਕੀਤਾ ਸੰਗਤ ਜੀ, ਉਹ ਸਵਾ ਲੱਖ ਪਾਠ ਕਰਨ ਵਾਲੇ ਜਿਹੜੇ ਕਿਸੇ ਸੰਤ ਮਹਾਪੁਰਸ਼ ਨੂੰ ਅਨੁਭਵ ਹੋਏ, ਅੜਿੱਕੇ ਲੱਗੇ, ਮੁਸ਼ਕਲਾਂ ਹੋਈਆਂ, ਜਾਪ ਕਰਦੇ ਆਲਸ ਪਿਆ, ਭੁੱਖ ਨੇ ਤੰਗ ਕੀਤਾ, ਹੋਰ ਸਰੀਰਕ ਤਕਲੀਫਾਂ ਆਈਆਂ, ਮਾਨਸਿਕ ਤਕਲੀਫਾਂ ਆਈਆਂ, ਉਹ ਸਾਰੀਆਂ ਸਿਰਫ ਮਹਾਪੁਰਸ਼ਾਂ ਦੇ ਵਿਚਾਰ, ਮਹਾਪੁਰਸ਼ਾਂ ਦੇ ਜਿਹੜੇ ਹੁੰਦੇ ਨੇ ਭਜਨ ਬੰਦਗੀ ਦੇ ਪਲ ਲਿਖਣ ਵਾਲਾ ਸਹੀ ਤਰ੍ਹਾਂ ਨਹੀਂ ਲਿਖ ਸਕਦਾ, ਬਹੁਤ ਕਾਫੀ ਕੁਝ ਅਧੂਰਾ ਰਹਿ ਜਾਂਦਾ ਹੈ। ਇਸ ਕਰਕੇ ਆਪਾਂ ਕਥਾ ਕਹਾਣੀਆਂ ਕਿਸੇ ਸੰਤ ਮਹਾਪੁਰਸ਼ਾਂ ਦੀ ਆਪਾਂ ਸੁਣ ਲੈਂਦੇ ਹਾਂ ਵੀ ਫਲਾਣੇ ਸੰਤਾਂ ਨੇ ਸਵਾ ਲੱਖ ਪਾਠ ਕੀਤਾ, ਉਹਦੇ ਨਾਲ ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਚਮਤਕਾਰ ਵਰਤਿਆ, ਵੀ ਸਾਨੂੰ ਕੁਝ ਹੋਇਆ ਨਹੀਂ। ਨਹੀਂ ਸੰਗਤ ਜੀ, ਲਿਖਣ ਵਾਲਿਆਂ ਦੇ ਵਿੱਚ ਕਾਫੀ ਘਾਟਾਂ ਰਹਿ ਜਾਂਦੀਆਂ ਨੇ, ਜਿਹੜਾ ਕਿ ਪੂਰਨ ਤੌਰ ਤੇ ਹੂਬਹੂ ਉਹ ਗੱਲਾਂ ਨਹੀਂ ਲਿਖੀਆਂ ਜਾਂਦੀਆਂ, ਪਰ ਹੁੰਦਾ ਸੱਚ ਹੀ ਹੈ, ਬਹੁਤ ਕੁਝ ਕਮੀਆਂ ਰਹਿ ਜਾਂਦੀਆਂ ਨੇ ਲਿਖਣ ਦੇ ਵਿੱਚ।
ਤੇ ਜਦੋਂ ਕਮੀਆਂ ਰਹਿ ਜਾਂਦੀਆਂ ਨੇ, ਉਹ ਫਿਰ ਸਾਨੂੰ ਜਦੋਂ ਅਸੀਂ ਉਹਨਾਂ ਦੀਆਂ ਲੀਹਾਂ 'ਤੇ ਚੱਲ ਕੇ ਮਹਾਂਪੁਰਸ਼ਾਂ ਦੇ ਉੱਤੇ ਪੂਰਨ ਤੌਰ ਤੇ ਸਿਮਰਨ ਕਰਦੇ ਹਾਂ, ਪਰ ਸਾਨੂੰ ਉਹ ਕੁਝ ਪ੍ਰਾਪਤ ਨਹੀਂ ਹੁੰਦਾ, ਉਹ ਸਾਨੂੰ ਨਿਰਾਸ਼ਤਾ ਹੋ ਜਾਂਦੀ ਹੈ, ਕਿਉਂਕਿ ਲਿਖਣ ਵਾਲੇ ਤੋਂ ਸਹੀ ਤਰ੍ਹਾਂ ਨਹੀਂ ਲਿਖਿਆ ਜਾਇਆ ਕਰਦਾ। ਸੋ ਆਪਾਂ ਮੈਂ ਇੱਕ ਬੇਨਤੀ ਕਰਦਾ, ਜਿਹੜੀ ਸੰਗਤ ਨਾ ਸਵਾ ਸਵਾ ਲੱਖ ਪਾਠ ਕਰਦੀ ਹੈ, ਉਹ ਕਹਿੰਦੀ ਹੈ ਵੀ ਸਾਨੂੰ ਬਿਲਕੁਲ ਪਤਾ ਇੰਨਾ ਨਹੀਂ ਸਾਨੂੰ ਗੱਲ ਜੀ ਬਣੀ ਹੈਗੀ। ਸੰਗਤ ਜੀ, ਹੁਣ ਅਸੀਂ ਵੀਡੀਓ ਬਣਾਉਣੇ ਆ, ਵੀਡੀਓ ਬਣਾ ਕੇ ਇਹਦਾ ਮਤਲਬ ਇਹ ਨਹੀਂ ਵੀ ਸੰਗਤ ਵੀਡੀਓ ਦੇਖ ਲੂਗੀ, ਵਿਊਜ਼ ਆ ਜਾਣਗੇ। ਮੈਂ ਵੀ ਆਪਦੇ ਕੰਮ ਨਾਲ ਨਾ ਇੱਕ ਇਮਾਨਦਾਰੀ ਵਰਤਣਾ ਚਾਹੁੰਦਾ ਵੀ ਜਿਹੜਾ ਕੁਛ ਮੈਂ ਬੋਲਿਆ ਉਹਦੇ ਵਿੱਚ ਕੁਛ ਨਾ ਕੁਛ ਤਾਂ ਸੱਚ ਹੋਵੇ ਨਾ। ਐਂ ਤਾਂ ਫਿਰ ਚੁਟਕਲਿਆਂ ਵਾਲੀ ਜੇ ਇਕੱਲੀਆਂ ਵੀਡੀਓਜ਼ ਬਣਾਉਣੀਆਂ ਹੋਣ, ਚੁਟਕਲੇ ਵਾਲੀਆਂ ਕਮੇਡੀ ਵੀਡੀਓ ਬਣਾਈ ਜਾਓ, ਉਹਦੇ ਵਿੱਚ ਸੰਗਤ ਦਾ ਸਮਾਜ ਦਾ ਕੀ ਭਲਾ, ਹੱਸ ਲਿਆ ਖੇਡ ਲਿਆ। ਮਹਾਰਾਜ ਮਹਾਰਾਜ ਬਚਨ ਕਰਦੇ ਨੇ, ਹੱਸਣ ਖੇਡਣ ਮਨ ਕਾ ਚਾਓ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਹੱਸਣਾ ਖੇਡਣਾ ਤੱਕ ਮਨ ਦਾ ਮਨ ਦਾ ਚਾਓ ਹੈ, ਇਹਦਾ ਜਾਣੀ ਕਿ ਜ਼ਿੰਦਗੀ ਸਵਾਰਨ ਵਾਲਾ ਕੋਈ ਕੰਮ ਨਹੀਂ, ਹੱਸਣ ਹੁੱਸਣ ਵਾਲਾ ਮਨੋਰੰਜਨ ਹੈ ਤਾਂ, ਪਰ ਜ਼ਿੰਦਗੀ ਹੀ ਨਹੀਂ ਸੰਵਰਦੀ, ਗੁਰੂ ਨਹੀਂ ਖੁਸ਼ ਹੁੰਦਾ। ਸੋ ਆਪਾਂ ਗੱਲ ਕਰੀਏ ਜਿਨ੍ਹਾਂ ਨੇ ਸਵਾ ਸਵਾ ਲੱਖ ਪਾਠ ਕੀਤਾ ਹੈ ਨਾ, ਉਹ ਇੱਕ ਜਾਂ ਜਿਨ੍ਹਾਂ ਨੇ ਸ਼ੁਰੂ ਕੀਤਾ ਉਹ ਇੱਕ ਹੱਥ ਬੰਨ੍ਹ ਕੇ ਬੇਨਤੀ ਉਹਨਾਂ ਦੇ ਮੈਂ ਚਰਨਾਂ ਤੇ ਮੱਥਾ ਟੇਕਦਾ, ਕਿਉਂਕਿ ਨਾਮ ਜਪਣ ਵਾਲੇ ਨਾ ਬਹੁਤ ਪਿਆਰੇ ਹੁੰਦੇ ਨੇ, ਮੈਥੋਂ ਵੱਡੇ ਨੇ। ਜਦੋਂ ਗੁਰੂ ਨਾਨਕ ਧੂੜ ਮੰਗਦਾ ਉਹਨਾਂ ਦੀ, ਨਾਨਕ ਧੂੜ ਮੰਗੈ ਤਿਸ ਗੁਰ ਸਿੱਖੀ ਜੋ ਆਪ ਜਪਾ ਅਵਰਾ ਨਾਮ ਜਪਾਵੈ, ਇਸ ਤਰ੍ਹਾਂ ਮਹਾਰਾਜ ਬਹੁਤ ਬਚਨ ਨੇ। ਉਹਨਾਂ ਦੇ ਚਰਨਾਂ ਤੇ ਮੱਥਾ ਟੇਕਦਾ ਮੈਂ ਨੀਵਾਂ ਹੋ ਕੇ, ਵੀ ਤੁਸੀਂ ਨਾ ਵੀ ਜਿਵੇਂ ਬੱਤੀ ਮਾਲਾ ਰੋਜ਼ ਫੇਰਦੇ ਹੋ, ਤੇ ਇੱਕ ਤਾਂ ਬੱਤੀ ਮਾਲਾ ਫੇਰਨ ਨਾਲ ਨੂੰ ਐ ਹੁੰਦਾ ਵੀ ਮੈਂ ਕੰਮ ਵੀ ਕਰਨਾ, ਇਹ ਵੀ ਕਰਨਾ, ਵਾਹ ਕਰਨਾ, ਮੇਰੀ ਇੰਨੀਆਂ ਮਾਲਾ ਰਹਿ ਗਈਆਂ, ਉਹਨੂੰ ਭਟਕਣਾ ਜਿਹੀ ਲੱਗੀ ਰਹਿੰਦੀ ਹੈ। ਸੰਗਤ ਜੀ, ਜੇ ਤੁਸੀਂ ਚਾਲੀ ਦਿਨਾਂ 'ਚ ਜਾਪ ਕਰਦੇ ਆ ਨਾ, ਤੁਸੀਂ ਡੇਢ ਮਹੀਨੇ 'ਚ ਕਰੋ, ਘੰਟੇ ਵੱਧ ਲਾ ਲਓ, ਪਰ ਟੈਨਸ਼ਨ ਨਾ ਲਿਓ ਨਾਮ ਸਿਮਰਨ ਕਰਨ ਵਾਲੇ ਵੇਲੇ। ਸਮਾਂ ਵਧਾ ਦਿਓ, ਦਿਨ ਵੀ ਵਧਾ ਦਿਓ, ਸਮਾਂ ਵੀ ਵਧਾ ਦਿਓ। ਇੱਕ ਗੱਲ ਮੈਂ ਜਿਹੜੀ ਖਾਸ ਹੈ ਪੂਰਨ ਫਲ ਲੈਣ ਦੀ, ਉਹ ਸੰਗਤ ਜੀ ਤਿੰਨ ਚਾਰ ਮਾਲਾ ਤੁਸੀਂ ਨਾ ਸੁਰਤੀ ਨਾਲ ਕਰਿਆ ਕਰੋ ਵਿੱਚ। ਜਦ ਸੁਰਤੀ ਨਾਲ ਕਰੋਗੇ ਤੁਹਾਨੂੰ ਲੱਗੂਗਾ ਵੀ ਸਾਡੇ ਮੱਥੇ ਵਿੱਚ ਕੁਛ ਨਾ ਲਾਈਟ ਪ੍ਰਕਾਸ਼ ਕੁਛ ਹੈ। ਜਿਹੜਾ ਤੁਸੀਂ ਉਹ ਸੁਰਤੀ ਨਾਲ ਨਾਮ ਜਪਦੇ ਜਪਦੇ ਨਾਮ ਜਪਦੇ ਜਪਦੇ ਜਦੋਂ ਤੁਸੀਂ ਸੁਰਤੀ ਵਿੱਚ ਜਾਓਗੇ ਨਾ, ਮੂਲ ਮੰਤਰ ਬੋਲ ਬੋਲ ਕੇ, ਇਹਨੂੰ ਵੈਖਰੀ ਬਾਣੀ ਕਹਿੰਦੇ ਨੇ, ਜਾਣੀ ਕਿ ਵਰਨੀ ਅਭਿਆਸ ਵੀ ਕਹਿੰਦੇ ਨੇ ਇਹਨੂੰ, ਬੋਲ ਬੋਲ ਕੇ ਜਪਣਾ, ਇਹਦਾ ਇਹਨੂੰ ਜਪ ਕਹਿੰਦੇ ਨੇ। ਸੋ ਜਦੋਂ ਸੁਰਤੀ ਨਾਲ ਤੁਸੀਂ ਨਾਮ ਜਪੋਗੇ ਨਾ, ਉਹਦਾ ਇੱਕ ਤਾਂ ਫਲ ਵੱਧ ਜਾਂਦਾ ਹੈ, ਇੱਕ ਤੁਹਾਨੂੰ ਨਾ ਜਾਣੀ ਕਿ ਨਾਲੇ ਤਾਂ ਰੈਸਟ ਮਿਲੂਗੀ। ਜਿਹੜੀ ਆ ਬੋਲ ਕੇ ਮਾਲਾ ਜਪਦੇ ਹੋ ਤੁਸੀਂ, ਉਹ ਤੁਸੀਂ ਬਹੁਤ ਸੌ ਬਹੁਤ ਸੌਖਾ ਹੋ ਕੇ ਜਪੋਗੇ, ਰਿਲੈਕਸ ਹੋ ਕੇ ਜਪੋਗੇ, ਕਿਉਂਕਿ ਜਿਹੜੀ ਬੋਲਣ ਦੇ ਨਾਲ ਤੁਹਾਡੀ ਐਨਰਜੀ ਲੱਗਦੀ ਸੀ, ਉਹ ਤੁਹਾਡੀ ਸੁਰਤੀ ਨਾਲ ਜਪਣ ਨਾਲ ਤੁਹਾਨੂੰ ਇੱਕ ਸ਼ਾਂਤੀ ਆ ਗਈ, ਦਿਮਾਗ ਨੂੰ ਸੰਤੁਸ਼ਟੀ ਮਿਲ ਗਈ। ਨਾਲੇ ਤੁਹਾਡਾ ਇੱਥੇ ਹੈ ਨਾ ਜਿਹੜਾ ਉਹ ਵਾਸਾ ਹੋ ਜਾਵੇਗਾ ਅਵਸਥਾ ਦਾ, ਫਿਰ ਪ੍ਰਕਾਸ਼ ਵੀ ਹੋਗਾ। ਪ੍ਰਕਾਸ਼ ਦੇ ਵਿੱਚੋਂ ਕੁਛ ਅਕਾਲ ਪੁਰਖ ਜਾਂ ਸ਼ਕਤੀਆਂ ਪ੍ਰਕਾਸ਼ ਲੈ ਕੇ ਤੁਹਾਡਾ ਕੰਮ ਵੀ ਕਰਨਗੀਆਂ। ਚੁੱਪ ਹੋ ਕੇ ਸਿਮਰਨ ਜ਼ਰੂਰ ਕਰਿਆ ਕਰੋ ਸੁਰਤੀ ਨਾਲ, ਬਿਨਾਂ ਜੀਭ ਹਿਲਾਏ। ਪਰ ਬਿਨਾਂ ਇੱਕ ਧਿਆਨ ਰੱਖਿਓ, ਬਿਨਾਂ ਜੀਭ ਹਿਲਾਏ ਜਦੋਂ ਤੁਸੀਂ ਸਿਮਰਨ ਕਰੋਗੇ ਨਾ, ਉਦੋਂ ਬਹੁਤ ਸਲੋ ਹੋਵੇਗਾ। ਜਿਹੜੀ ਮਾਲਾ ਤੁਸੀਂ ਪੰਦਰਾਂ ਮਿੰਟ ਜਾਂ ਬਾਰਾਂ ਮਿੰਟ ਜਾਂ ਜਾਂ ਦਸ ਮਿੰਟਾਂ ਜਪਦੇ ਹੋ, ਹੋ ਸਕਦਾ ਸੁਰਤੀ ਦੇ ਨਾਲ ਤੁਹਾਡੇ ਤੋਂ ਅੱਧੇ ਘੰਟੇ ਜਾਂ ਪੈਂਤੀ ਮਿੰਟਾਂ 'ਚ ਹੋਵੇ, ਪਰ ਆਨੰਦ ਬਹੁਤ ਆਊਗਾ, ਫਲ ਬਹੁਤ ਮਿਲੂਗਾ। ਇਸ ਤਰ੍ਹਾਂ ਕਰਕੇ ਇਹ ਨਹੀਂ ਕਰਨਾ ਵੀ ਮੈਂ ਇੰਨੀਆਂ ਮਾਲਾਂ ਸਵਾ ਮਹੀਨੇ 'ਚ ਹੀ ਫੇਰਨੀਆਂ ਨੇ। ਜਿਹੜੇ ਤਾਂ ਫੇਰਦੇ ਨੇ ਉਹ ਤਾਂ ਪੰਜਾਹ ਵੀ ਫੇਰ ਲੈਂਦੇ ਨੇ, ਉਹਨਾਂ ਦਾ ਦਿਮਾਗ ਤਾਕਤਵਰ ਹੁੰਦਾ। ਹਰ ਇੱਕ ਦੀ ਤਸੀਰ, ਹਰ ਇੱਕ ਦੀ ਤਾਕਤ, ਹਰ ਇੱਕ ਦਾ ਸਰੀਰ ਅਲੱਗ-ਅਲੱਗ ਹੁੰਦਾ। ਤੁਸੀਂ ਆਪਦੇ ਹਿਸਾਬ ਨਾਲ ਚੱਲਣਾ ਜਿਵੇਂ ਤੁਹਾਨੂੰ ਆਨੰਦ ਆਵੇ। ਚੁੱਪ ਹੋ ਕੇ ਵੀ ਮਾਲਾ ਜਪਿਆ ਕਰੋ ਬਿਨਾਂ ਜੀਭ ਹਿਲਾਏ, ਸੁਰਤੀ ਨਾਲ। ਤੁਹਾਡੇ ਕੰਮ ਵੀ ਬਣਨਗੇ ਬਣਨਗੇ ਤੇ ਤੁਹਾਨੂੰ ਪ੍ਰਕਾਸ਼ ਵੀ ਹੋਊਗਾ, ਗੁਰੂ ਤੁਹਾਨੂੰ ਹੁਲਾਰਾ ਵੀ ਦੇਊਗਾ, ਪਤਾ ਵੀ ਲੱਗੂਗਾ ਵੀ ਗੁਰੂ ਸਾਡੇ ਨਾਲ ਹੈ। ਇਹ ਮੇਰੀ ਬੇਨਤੀ ਮੰਨ ਲਓ, ਕਿਉਂਕਿ ਜਦੋਂ ਸੰਗਤ ਨਾ ਨਾਮ ਸਿਮਰਨ ਕਰਕੇ ਉਦਾਸ ਹੋ ਜਾਂਦੀ ਹੈ ਵੀ ਕੁਝ ਨਹੀਂ ਮਿਲਿਆ, ਉਦੋਂ ਮੇਰੇ ਹਿਰਦੇ ਨੂੰ ਬਹੁਤ ਠੇਸ ਪਹੁੰਚਦੀ ਹੈ ਵੀ ਸੰਗਤ ਟੁੱਟਦੀ ਜਾਂਦੀ ਹੈ। ਵੀ ਹਰ ਇੱਕ ਨੂੰ ਕੋਈ ਨਾ ਕੋਈ ਨਾ ਥੋੜ੍ਹਾ ਜਿਹਾ ਗਾਈਡ ਕਰਨ ਵਾਲਾ ਹੁੰਦਾ ਹੋਣਾ ਚਾਹੀਦਾ। ਮੈਂ ਆਪਦੇ ਆਪ ਨੂੰ ਕੋਈ ਗੁਰੂ ਨਹੀਂ ਕਹਾਉਂਦਾ, ਪਰ ਆਪਦੇ ਅਭਿਆਸ ਵਿੱਚੋਂ ਬੋਲਣਾ ਬੋਲ ਰਿਹਾ ਵੀ ਤੁਸੀਂ ਕਰਕੇ ਦੇਖੋ। ਗਿਆਨ ਤਾਂ ਗੁਰੂ ਦਾ, ਮੈਂ ਤਾਂ ਇੱਕ ਨਾ ਜਾਣੀ ਕਿ ਮਾਈਕ ਦਾ ਕੰਮ ਕਰ ਰਿਹਾ ਅੱਗੇ ਦੇ ਅੱਗੇ। ਜੇ ਜਾਣੀ ਕਿ ਬਰਤਨ ਹੀ ਕਹੇਗੇ ਦੁੱਧ ਮੈਂ ਪਿਆਇਆ, ਚਾਹ ਮੈਂ ਪਿਆਈ ਹੈ, ਖਾਣਾ ਮੈਂ ਖਵਾਇਆ, ਉਹ ਬਰਤਨ ਦੀ ਮੂਰਖਤਾ ਮੂਰਖਤਾ ਹੈ ਨਾ ਭਾਂਡੇ ਦੀ। ਮੈਂ ਤਾਂ ਇੱਕ ਭਾਂਡਾ ਸਮਾਨ ਜਾਣੀ ਕਿ ਵਸਤੂ ਤਾਂ ਗੁਰੂ ਦੀ ਹੈ ਨਾਮ ਸਿਮਰਨ ਦਾ ਗਿਆਨ। ਮੈਂ ਤਾਂ ਇੱਕ ਭਾਂਡੇ ਦੀ ਤਰ੍ਹਾਂ ਪਰੋਸਿਆ, ਭਾਂਡੇ ਵਿੱਚ ਪਰੋ ਇੱਕ ਭਾਂਡੇ ਦੀ ਤਰ੍ਹਾਂ ਜਿਹਦੇ ਵਿੱਚ ਗਿਆਨ ਪਾਇਆ ਗਿਆ। ਗਿਆਨ ਤਾਂ ਤੁਹਾਡੇ ਕੋਲ ਰਹੇਗਾ, ਮੈਂ ਇੱਕ ਭਾਂਡੇ ਦੇ ਵਾਂਗੂ ਹਾਂ। ਜਦੋਂ ਗਿਆਨ ਤੁਹਾਡੇ ਕੋਲ ਆ ਗਿਆ, ਮੈਂ ਸਾਈਡ ਤੇ ਹੋ ਜਾਊਂਗਾ। ਇਸ ਕਰਕੇ ਤੁਸੀਂ ਕਿਰਪਾ ਕਰਕੇ ਨਾ ਦੋ ਚਾਰ ਮਾਲਾ ਸੁਰਤੀ ਨਾਲ ਜਪਿਆ ਕਰੋ, ਤੁਹਾਨੂੰ ਪਤਾ ਲੱਗੇਗਾ ਵੀ ਹਾਂ ਕੁਛ ਕਰਾਮਾਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।